ਵੌਇਸਓਵਰ ਚੱਲ ਗਿਆ ਸੀ ਇਸ ਕਰਕੇ ਅ ਹੁਣ ਦੁਬਾਰਾ ਲਾਈਵ ਕਰ ਰਹੇ ਹਾਂ ਅਗਲਾ ਭਾਗ ਹੈ ਜਿਹੜਾ ਕਿਉਂਕਿ ਗੱਲ ਪੂਰੀ ਨਹੀਂ ਹੋਈ ਸੀ ਅ ਮੈਂ ਕਹਿ ਰਿਹਾ ਸੀ ਕਿ ਜਿਸ ਪ੍ਰਕਾਰ ਅਸਤੀਫਾ ਦਿੱਤਾ ਕੋਈ ਕੋਈ ਫਾਇਦਾ ਨਹੀਂ ਹੋਇਆ ਕਿਉਂਕਿ ਪੰਜਾਬ ਦੇ ਲੋਕਾਂ ਨੂੰ ਇਹ ਗੱਲ ਪਤਾ ਲੱਗ ਗਈ ਸੀ ਕਿ ਤੁਸੀਂ ਅ ਇਨਕ ਨੂੰ ਨੰਦੀ ਪਹਿਲਾਂ ਤਰਜਮਾਨੀ ਕਰਦੇ ਸੀ ਤੁਸੀਂ ਬਾਦਲ ਸਾਹਿਬ ਤੋਂ ਵੀ ਖੁਆਇਆ ਤੁਸੀਂ ਆਪ ਵੀ ਕਿਹਾ ਕਿ ਇਹ ਕਾਨੂੰਨ ਬਹੁਤ ਚੰਗੇ ਹੈ ਕਈ মিডিਆ ਚੈਨਲਸ ਤੇ ਹਰ ਸਿਮਰਤ ਜੀ ਤੁਹਾਡੀਆਂ ਇੰਟਰਵਿਊਜ਼ ਵੀ ਆਈਆਂ ਅਬ ਇਹ ਤਿੰਨ ਕਾਨੂੰਨਾਂ ਦੇ ਵਾਸਤੇ ਕਿ ਬਹੁਤ ਚੰਗੇ ਹੈ ਲੇਕਿਨ ਇਹਨਾਂ ਨੂੰ ਮਿਸਗਾਈਡ ਕੀਤਾ ਜਾ ਰਿਹਾ ਹੈ ਲੋਕਾਂ ਦੇ ਵੱਲੋਂ ਦੂਸਰੀਆਂ ਪਾਰਟੀਆਂ ਦੇ ਵੱਲੋਂ ਔਰ ਫਿਰ ਤੁਹਾਡੇ ਬਾਅਦ ਚ ਜਦੋਂ ਲੋਕਾਂ ਨੇ ਆਕੇ ਧਰਨਾ ਲਾ ਲਿਆ ਆ ਫਿਰ ਤੁਹਾਨੂੰ ਮਜਬੂਰਨ ਤੌਰ ਤੇ ਪੰਜਾਬ ਦੇ ਲੋਕਾਂ ਦਾ ਕਿਸਾਨਾਂ ਦਾ ਰੋਹ ਦੇਖਦੇ ਹੋਏ ਆ ਅਸਤੀਫਾ ਦੇਣਾ ਪਿਆ ਜਿਹਦਾ ਕੋਈ ਤੁਹਾਨੂੰ ਫਾਇਦਾ ਨਹੀਂ ਹੋਇਆ ਤੁਸੀਂ ਅਸਤੀਫਾ ਵੀ ਦਿੱਤਾ ਪਰ ਪੰਜਾਬ ਦੇ ਲੋਕ ਜਾਣ ਗਏ ਸਨ ਕਿ ਇਹ ਅਸਤੀਫਾ ਮਜਬੂਰੀ ਦੇ ਕਾਰਨ ਦਿੱਤਾ ਗਿਆ ਉਸੇ ਤਰ੍ਹਾਂ ਹੀ ਜਿਸ ਤਰ੍ਹਾਂ ਸਰਦਾਰ ਸੁਖਬੀਤ ਸਿੰਘ ਬਾਦਲ ਸਾਹਿਬੂਰਾ ਨੇ ਮਾਫੀ ਮੰਗੀ ਹੈ ਤਾਂ ਕਈ ਸਾਲਾਂ ਬਾਅਦ ਤੁਸੀਂ ਬਗਰਾੜੀ ਦੇ ਉਸ ਗੁਨਾਹ ਦੀ ਮਾਫੀ ਨਹੀਂ ਗਨਾਹ ਗਲਤੀਆਂ ਦੀ ਮਾਫੀ ਹੁੰਦੀ ਹੈ ਗੁਨਾਹਾਂ ਦੀ ਨਹੀਂ ਔਰ ਕੁਝ ਲੋਕ ਤੁਹਾਡੀ ਪਾਰਟੀ ਨਾਲ ਜੁੜੇ ਜਿਹੜੇ ਸਿੱਖੀ ਨੂੰ ਪਿਆਰ ਕਰਦੇ ਸਨ ਤੁਹਾਨੂੰ ਪਿਆਰ ਕਰਦੇ ਸਨ ਜਦੋਂ ਇਹ ਬਗਰਾੜੀ ਦੇਸ ਦੀਆਂ ਤੁਹਾਡੇ ਤੇ ਇਲਜ਼ਾਮਤ ਲੱਗੀਆਂ ਤਾਂ ਉਹ ਮਹਿਸੂਸ ਕਰਦੇ ਸਨ ਕਿ ਦੂਸਰੀਆਂ ਪਾਰਟੀਆਂ ਨੇ ਬੇਬੁਨਿਆਦੀ ਜਾਣ ਪੁੱਛ ਕੇ ਇਲਜ਼ਾਮ ਲਾ ਰਹੇ ਹਨ ਲੇਕਿਨ ਤੁਸੀਂ ਮਾਫੀ ਮੰਗ ਕੇ ਸਿੱਧ ਕਰ ਦਿੱਤਾ ਕਿ ਬਗਰਾੜੀ ਦੇ ਵਿੱਚ ਜੋ ਹੋਇਆ ਕਿਉਂਕਿ ਆ ਕਿਸੇ ਨੇ ਤੁਹਾਨੂੰ ਦੱਸਿਆ ਕਿ ਸ਼ਾਇਦ ਮਾਫੀ ਮੰਗੋਗੇ ਤਾਂ ਕੋਈ ਮਾਫ ਕਰ ਦੇਗਾ ਤੇ ਤੁਸੀਂ ਉਹ ਮਾਫੀ ਮੰਗੀਏ ਸਿੱਧ ਕਰਦੇ ਤਾਂ ਕਿ ਜਿਹੜਾ ਉਹ ਗੁਨਾਹ ਹੋਇਆ ਬੱਚਰ ਗੁਨਾਹ ਉਹ ਪੂਰੀ ਮਾਫੀ ਮੰਗਦਾ ਹੈ ਲੇਕਿਨ ਪੰਜਾਬ ਦੇ ਲੋਕ ਮੇਰਾ ਖਿਆਲ ਬਹੁਤ ਸਿਆਣੇ ਹੋ ਗਏ ਹਨ ਹੁਣੋਂ ਪੰਥ ਖਤਰੇ 'ਚ ਹੈ ਫਲਾ ਖਤਰੇ 'ਚ ਹੈ ਪੰਥ ਕਿਤੇ ਖਤਰੇ 'ਚ ਨਹੀਂ ਹੋਇਆ ਗੁਰੂ ਮਹਾਰਾਜ ਦਾ ਪੰਥ ਹਮੇਸ਼ਾ ਚੜ੍ਹਦੀ ਕਲਾ 'ਚ ਰਿਹਾ ਹੈ ਉਹ ਤੁਹਾਡੀਆਂ ਗੱਲਾਂ 'ਚ ਆਉਣ ਵਾਲੇ ਨਹੀਂ ਹਾਂ ਤੁਸੀਂ ਕੱਲ 84 ਦੀ ਗੱਲ ਹਰ ਸਿਮਰਤ ਕੌਰ ਬਾਦਲ ਜੀ ਨੇ ਕੀਤੀ ਤੇ ਤੁਸੀਂ ਬਿਆਨ ਸਿੰਘ ਦੀ ਗੱਲ ਕੀਤੀ ਤੁਸੀਂ 84 ਦੇ ਵੇਲੇ 84 ਵਾਲਾ ਜਿਹੜਾ ਗੁਨਾਹ ਹੈ ਬਹੁਤ ਮਦ ਭਾਗਾ ਉਹ ਉਹ ਮੈਂ ਸਮਝਦਾ ਕਿ ਇੱਕ ਕਾਰਾ ਸੀਗਾ ਜਿਹਨੂੰ ਕਦੇ ਭੁਲਾਇਆ ਅਸੀਂ ਭੁੱਲਦੇ ਨਹੀਂ ਹਾਂ ਮੈਂ ਉਹਦੀ ਨਿੰਦਾ ਕਰਦਾ ਲੇਕਿਨ 84 ਦੇਲੇ ਆ ਸਾਡੇ ਪੂਰਵਜ ਵੀ ਲੱਭੇ ਨਹੀਂ ਥਿਆਏ ਜਾਣੀ ਕਿ ਤੁਸੀਂ ਕਿਤੇ ਲੱਭੇ ਨਹੀਂ ਥਿਆਏ ਸਾਨੂੰ ਅੱਗੇ ਹੋ ਕੇ ਉਸ ਵੇਲੇ ਲੜਨਾ ਚਾਹੀਦਾ ਸੀ ਨਾ ਕਿ ਅੰਦਰ ਕਮਰਿਆਂ ਚ ਬੰਦ ਬੈਠ ਕੇ ਜੋ ਹੋ ਰਿਹਾ ਸੀ ਉਹਨੂੰ ਦੇਖਣਾ ਚਾਹੀਦਾ ਸੀ ਕਿਤੇ ਨਾ ਕਿਤੇ ਉਦੋਂ ਦੇ ਜਿਹੜੇ ਰਾਸਵਤਿਕ ਲੋਕ ਜਿਹੜੇ ਵੱਡੇ ਥਾਵਾਂ ਤੇ ਸਨ ਉਹ ਵੀ ਮੈਂ ਸਮਝਦਾ ਕਿ ਉਹਨੇ ਹੀ ਜ਼ਿੰਮੇਵਾਰ ਹੈਗੇ ਨਹੀਂ ਤੁਸੀਂ ਤੁਸੀਂ ਚੰਡੀਗੜ੍ਹ ਦੀ ਗੱਲ ਕੀਤੀ 10 ਸਾਲ ਤੁਹਾਡੀ ਲਗਾਤਾਰ ਸਰਕਾਰ ਰਹੀ ਬੀਜੇਪੀ ਉੱਪਰ ਰਹੀ ਤੁਸੀਂ ਚੰਡੀਗੜ੍ਹ ਦਾ ਮੁੱਦਾ ਨਹੀਂ ਚੁੱਕਿਆ ਬਿਲਕੁਲ ਪੰਜਾਬ ਨੂੰ ਚੰਡੀਗੜ੍ਹ ਨਹੀਂ ਮਿਲਿਆ ਹਜੇ ਤੱਕ ਹਜੇ ਤੱਕ ਵੀ ਨਹੀਂ ਮਿਲਿਆ ਤੁਸੀਂ ਐਸਵਾਈਐਲ ਪਾਣੀਆਂ ਦੀ ਗੱਲ ਕੀਤੀ ਬਿਲਕੁਲ ਤੁਸੀਂ ਸਰਕਾਰ 'ਚ ਰਹੇ ਤੁਸੀਂ ਉਦੋਂ ਪਾਣੀਆਂ ਦੀ ਗੱਲ ਵੀ ਨਹੀਂ ਕਦੇ ਕੀਤੀ ਤੁਸੀਂ ਮੰਤਰੀ ਬਣ ਕੇ ਆਧਾ ਆਨੰਦ ਮੰਨਦੇ ਰਹੇ ਤਾਂ ਜੋ ਤੁਹਾਨੂੰ ਵੀ ਤੁਹਾਨੂੰ ਵੀ ਮੈਨੂੰ ਸਮਝਦਾ ਕਿ ਆ ਬਿਦਾਊਟ ਕਿਉਂਕਿ ਬਹੁਤ ਜੂਨੀਅਰ ਸਾਂ ਤੁਸੀਂ ਤੁਸੀਂ ਬਣ ਗਿਆ ਸਾਰ ਮੰਤਰੀ ਬਣ ਕੇ ਤੇ ਬਹੁਤ ਸਾਰੇ ਐਸੇ ਲੋਕ ਸੀ ਵਿਦਾਊਟ ਸਨੀਓਰਿਟੀ ਭਾਜਪੀ ਦੀ ਸਰਕਾਰ ਨੇ ਮਰਸੀ ਅਪੀਲ ਤੇ ਬਾਦਲ ਸਾਹਿਬ ਦੀ ਤੇ ਤੁਹਾਨੂੰ ਮੰਤਰੀ ਬਣਾਇਆ ਸੀ ਇਸੇ ਕਰਕੇ ਸ਼ਾਇਦ ਤੁਸੀਂ ਉਹ ਮਨ ਕੇ ਉਹ ਨਾਲ ਦੇ ਸਾਹਮਣੇ ਆਵਾਜ਼ ਨਹੀਂ ਚੁੱਕ ਸਕੇ ਫੇਕ ਇੰਕਾਊਂਟਰ ਵਿਜਨ ਸਿੰਘ ਵਿਜਨ ਸਿੰਘ ਮੈਂ ਸਮਝਦਾ ਕਿ ਮਸੀਹਾ ਬਣ ਕੇ ਪੰਜਾਬ ਦੇ ਲੋਕਾਂ ਵਾਸਤੇ ਆਇਆ ਜਿਸ ਨੇ ਪੰਜਾਬ ਨੂੰ ਦੁਬਾਰੇ ਖੜਾ ਕਰਨ ਦੇ ਵਿੱਚ ਆਦਾ ਮਹੱਤਵਪੂਰਨ ਰੋਲ ਅਦਾ ਕੀਤਾ। ਔਰ ਕਿਉਂਕਿ ਤੁਸੀਂ ਸਭ ਲੋਕ ਭੱਜ ਗਏ ਸਨ ਇੱਕ ਕੇਵਲ ਕਾਂਗਰਸ ਪਾਰਟੀ ਬਿਅੰਕ ਸਿੰਘ ਦੀ ਅਕਵਾਇਚ ਵਿੱਚ ਲੜੀ ਤੁਹਾਨੂੰ ਕਿਹਾ ਗਿਆ ਚੋਣ ਲੜੋ ਤੁਸੀਂ ਕਿਹਾ ਕਿ ਨਹੀਂ ਔਰ ਮੈਨੂੰ ਪਤਾ ਹੈ ਸੁਖਵੀਰ ਸਿੰਘ ਬਾਦਲ ਤੇ ਬਾਦਲ ਪਰਿਵਾਰ ਦੇ ਸਭ ਮੋਢੀ ਆਪੂ ਅਮਰੀਕਾ ਚ ਚਲੇ ਗਏ ਤਾਂ ਜੋ ਉਹਨਾਂ ਨੂੰ ਡਰ ਲੱਗਦਾ ਸੀ ਕਿ ਅਗਰ ਚੋਣ ਲੜੇ ਸਾਨੂੰ ਕੋਈ ਗੋਲੀ ਮਾਰ ਦੇਗਾ ਬਲਦੀ ਅੱਗ ਦੇ ਵਿੱਚ ਕਾਂਗਰਸ ਪਾਰਟੀ ਦੇ ਉਹਨਾਂ ਜ਼ਿਹਾਰੂ ਲੋਕਾਂ ਨੇ ਖੜੇ ਹੋ ਕੇ ਚੋਣਾਂ ਲੜਿਆ ਕਲਿਆਣੀ ਜਿੱਤ ਪ੍ਰਾਪਤ ਕੀਤੀ ਤੇ ਪੰਜਾਬ ਮੁੜ ਆਪਣੀਆਂ ਲੀਹਾ ਤੇ ਲੈ ਕੇ ਆਉਣ ਦੇ ਵਿੱਚ ਬਿਰਨ ਸਿੰਘ ਦਾ ਬਹੁਤ ਵੱਡਾ ਯੋਗਦਾਨ ਹੈ ਪੰਜਾਬ ਦੇ ਲੋਕ ਭਲੀ ਭਾਤੀ ਜਾਣਦੇ ਨੇ ਇਨਕਾਊਂਟਰ ਫੇਕਸ ਦੀ ਗੱਲ ਕੀਤੀ ਤੁਸੀਂ ਬਹੁਤ ਸਾਰੇ ਲੋਕਾਂ ਨੂੰ ਨਜਾਇਜ਼ ਮਾਰਿਆ ਗਿਆ ਮੈਂ ਤੁਹਾਡੇ ਨਾਲ ਸਹਿਮਤ ਹਾਂ ਔਰ سارے ਲੋਗਾਂ ਨਾਲ ਇੰਕਾਊਂਟਰ ਨੇ ਜੈਜ ਪੁਲਿਸ ਹਿੱਸੇ ਕਰਕੇ ਤਾਂ ਅਸੀਂ ਕਹਿੰਦੇ ਆ ਕਿ ਭਾਜਪੀ ਸਰਕਾਰ ਤੇ ਪੁਲਿਸ ਕਾਨੂੰਨਾਂ ਦੇ ਵਿੱਚ ਕਿਤੇ ਨਾ ਕਿਤੇ ਰੋਕ ਲਗਣੀ ਚਾਹੀਦੀ ਹੈ ਇਹਨਾਂ ਕੋਲੇ ਬੇਤਹਾਸ਼ਾ ਜਿਹੜੀ ਤਾਕਤ ਹੈ ਉਹਨੂੰ ਕਿਤੇ ਨਾ ਕਿਤੇ ਘਟਾਉਣਾ ਚਾਹੀਦਾ ਹੈ ਲੇਕਿਨ ਅੱਜ ਦੀਆਂ ਸਰਕਾਰਾਂ ਵੀ ਨਹੀਂ ਘਟਾ ਰਹੀਆਂ ਮੈਂ ਇਹਨਾਂ ਕਾਨੂੰਨਾਂ ਦੇ ਵਿੱਚ ਜਿਸ ਸਰਕਾਰ ਉਹਨਾਂ ਦੇ ਸਾਰਿਆਂ ਦੇ ਖਿਲਾਫ ਹਨ ਲੇਕਿਨ ਇੰਕਾਊਂਟਰ ਜਿਨ੍ਹਾਂ ਲੋਕਾਂ ਨੇ ਫੇਕ ਕੀਤੇ ਤਰੱਕੀਆਂ ਲੈਣ ਵਾਸਤੇ ਉਨਾਤੇ ਕਾਰਵਾਈ ਹੋਣੀ ਚਾਹੀਦੀ ਹੈ ਉਹਨਾਂ ਦੇ ਪਰਿਵਾਰਾਂ ਨੂੰ ਇਨਸਾਫ ਮਿਲਣਾ ਚਾਹੀਦਾ ਹੈ ਚਾਹੇ ਉਹ ਸਿੱਖਾਂ ਦੇ ਪਰਿਵਾਰ ਸੰਚਾਏ ਕੋਈ ਹੋਰ ਪਰਿਵਾਰ ਸੀਗਾ ਕਿਸੇ ਵੀ ਪਰਿਵਾਰ ਨਾਲ ਅਗਰ ਕੋਈ ਪੁਲਿਸ ਕਰਮਚਾਰੀ ਧੱਕਾ ਕਰਤਾ ਹੈ ਉਹਤੇ ਕਾਰਵਾਈ ਹੋਣੀ ਬੰਦੀ ਹੈ ਅਸੀਂ ਇਸ ਦੇ ਨਾਲ ਆ ਰਾਜਾ ਬੜੀ 100% ਨਾਲ ਹੈ ਪਰ ਮੈਂ ਇਹ ਵੀ ਦੱਸਣਾ ਛੋਣਾ ਉਹਦਾ 84 ਦਾ ਦਹਾਕਾ ਸੀ ਸਿੱਖਾਂ ਦਾ ਸੇਕਾਂ ਦੇ ਸਰਮੌਰ ਆਗੂਾਂ ਦੀ ਸਰਕਾਰ ਹੋਵੇ ਗੁਰੂ ਗ੍ਰੰਥ ਸਾਹਿਬ ਮੰਨਣ ਵਾਲਿਆਂ ਦੀ ਸਰਕਾਰ ਹੋਵੇ ਇਹ ਕੋਟਕਪੂਰਾ ਜਿਹੜਾ ਉਹ ਲੱਖੀ ਚਾਰਜ ਹੋਇਆ ਸਵੇਰ 5 ਵਜੇ ਤੁਹਾਡੀ ਸਰਕਾਰ ਵਿੱਚ ਜੋ ਤੁਸੀਂ ਗ੍ਰਹਿ ਮੰਤਰੀ ਸਨ ਤੇ ਤੁਸੀਂ ਕੇਂਦਰੀ ਮੰਤਰੀ ਸਨ ਔਰ ਕਿਨੇ ਕੀਤਾ ਜਿਸ ਵਿਅਕਤੀ ਨੂੰ ਪੰਜਾਬ ਦੇ ਪੰਜਾਬੀ ਤੇ ਸਿੱਖ ਨਫ਼ਰਤ ਕਰਦੇ ਮੈਂ ਹਾਲਾਂਕਿ ਮੇਰਾ ਕੋਈ ਐਕਸਪੀਰੀਅੰਸ ਨਹੀਂ ਹੈ ਇਸ ਗੱਲ ਦਾ ਲੇਕਿਨ ਸੋਮੇ ਸੈਂ ਸੇਨੀ ਸਾਹ ਉਹਨਾ ਨੂੰ ਤੁਸੀਂ 3 ਸਾਲ ਪੰਜਾਬ ਦਾ ਡੀ ਜੀ ਪੀ ਤੁਸੀਂ ਲਾ ਕੇ ਰੱਖਿਆ ਉਹ ਕਿਸੇ ਨੇ ਨਹੀਂ ਹੋ ਰੱਖਿਆ ਬਾਦਲ ਸਾਹਿਬ ਤੇ ਸੁਖਮੀਰ ਬਾਦੂ ਨੇ ਕਿਉਂ ਕਿ ਤੁਸੀਂ ਜ਼ਾਸੀਆਂ ਕਰਨਾ ਚਾਹੁੰਦੇ ਸਾ ਜਿਵੇਂ ਕਿ ਤੁਸੀਂ ਅੱਜ ਕਿਹ ਪੋਲੀਟਿਕਲ ਲੋਕਾਂ ਕੋਲੇ ਤਾਕਤ ਆ ਜਾਂਦੀ ਹੈ ਫਿਰ ਉਹ ਗਲਤ ਇਸਤੇਮਾਲ ਕਰਦੇ ਆ ਆਪਦੇ ਉਹਨਾ ਆਫੀਸਰ ਸਹਿਬਾਨਾਂ ਦਾ ਉਸੇ ਤਰ੍ਹਾਂ ਤੁਸੀਂ ਵੀ ਉਹਨਾ ਤਾਕਤਾਂ ਦਾ ਗਲਤ ਇਸਤੇਮਾਲ ਕੀਤਾ ਮੈਂ ਨਹੀਂ ਕਹਿੰਦਾ ਕਿ ਤੁਸੀਂ ਗੁਰੂ ਸਾਹਿਬ ਦੇ ਅੰਗ ਖਲਾਰੇ ਹਨ ਲੇਕਿਨ ਇਹ ਤਾਂ ਹੈ ਕਿ ਗੁਰੂ ਸਾਹਿਬ ਦੇ ਅੰਗ ਖਲਾਰਿਆਂ ਦੇ ਵਾਲਿਆਂ ਦੇ ਖਿਲਾਫ ਤੁਸੀਂ ਕੋਈ ਕਾਰਵਾਈ ਨਹੀਂ ਕੀਤੀ ਔਰ ਨਾ ਦੋਸ਼ੀ ਫੜੇ ਤੁਸੀਂ ਜਾਲੀ ਡਿਫੈਂਸ ਬਣਾ ਕੇ ਦੋ ਸਿੱਖਾਂ ਨੂੰ ਆਪ ਦੇ ਗੁਰੂ ਦੀ ਲੜਾਈ ਲੜਨਾਇ ਦੋ ਸਿੱਖਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਫਿਰ ਜਾਲੀ ਡਿਫੈਂਸ ਬਣਾਇਆ ਘਰੇ ਆ ਕੇ ਜਿਪਸੀ ਦੇ ਗੋਲੀਆਂ ਮਾਰ ਕੇ ਕਿ ਅਸੀਂ ਤਾਂ ਸਾਨੂੰ ਮਾਰ ਦੇਣਾ ਸੀ ਇਸ ਕਰਕੇ ਅਸੀਂ ਕੀਤਾ ਔਰ ਤੁਸੀਂ ਕੋਈ ਕਾਰਵਾਈ ਨਹੀਂ ਕੀਤੀ ਐਸੇ ਦਾ ਖਮਿਆਜਾ ਤੁਸੀਂ ਭੁਗਤ ਰਹੇ ਹੋ ਐਸੇ ਕਰਕੇ ਅੱਜ ਦੇ ਜਿਹੜੇ ਹਾਲਾਤ ਹਨ ਤੁਸੀਂ ਤੁਸੀਂ ਹਿਊਮਨ ਰਾਈਟਸ ਦੀ ਗੱਲ ਕਰਤੀ ਮੈਂ ਬਿਲਕੁਲ ਹਿਊਮਨ ਰਾਈਟਸ ਦੀ ਗੱਲ ਦੇ ਨਾਲ ਆ ਔਰ ਕਿਸੇ ਨੂੰ ਵੀ 22 ਸਾਲ ਤੁਸੀਂ ਕਿਹਾ ਕਿ ਤਾਂ ਜਿਹੜੀ ਰਾਜੂ ਆੜਾ ਸਾਹਿਬ ਦੀ ਮਰਸੀ ਅਪੀਲ ਹੈ ਪੈਂਡਿੰਗ ਹੈ 12 ਸਾਲਾਂ ਤੋਂ 12 ਸਾਲਾਂ ਤੋਂ ਤੁਸੀਂ ਮਦਰ ਲੀਆਂ ਸਰਕਾਰਾਂ 'ਚ ਵੀ ਰਹੇ 12 ਸਾਲਾਂ ਤੋਂ ਤੁਸੀਂ ਕਹਿੰਦੇ ਹੋ ਪੈਂਡਿੰਗ ਹੈ ਮੈਨੂੰ ਨਹੀਂ ਲੱਗਦਾ ਕਿ ਤੁਸੀਂ ਵੀ ਵੀ ਕੁਝ ਇਸ ਵਾਸਤੇ ਕੀਤਾ ਹੋਵੇ ਹਾਂ ਮੈਂ ਕਿਸੇ ਚੀਜ਼ ਦੇ ਹੱਕ 'ਚ ਜਾਂ ਖਿਲਾਫ ਨਹੀਂ ਹਾਂ ਮੈਨੂੰ ਲੱਗਦਾ ਕਿ ਹਿਊਮਨ ਰਾਈਟਸ ਦੀ ਜਿਹੜੀ ਵੈਲਿਊ ਹੈ ਉਹ ਉਹੀ ਬਰਕਰਾਰ ਰੱਖਣੀ ਚਾਹੀਦੀ ਹੈ ਔਰ ਕਾਨੂੰਨ ਜਲਦੀ ਤੋਂ ਜਲਦੀ ਇਰੇਤੇ ਆਪਣਾ ਕੰਮ ਕਰੇ ਔਰ ਕਿਸੇ ਵੀ ਵਿਅਕਤੀ ਨਾਲ ਟੱਕਾ ਜ਼ਾਤੀ ਨਜਾਇਜ਼ ਨਹੀਂ ਹੋਣਾ ਚਾਹੀਦਾ ਬੀਟ ਰਾਜੂਆਣਾ ਸਾਹਿਬ ਬੀਟ ਐਨੀਬਡੀ ਐਲਸ ਸੋ ਰਾਜੀਵ ਗਾਂਧੀ ਦੇ ਕਿਲਰ ਇਹ ਕਾਂਗਰਸ ਪਾਰਟੀ ਹੈ ਸੋਨੀਆ ਰਾਹੁਲ ਗਾਂਧੀ ਤੇ ਪ੍ਰਿਯੰਕਾ ਗਾਂਧੀ ਜੀ ਨੇ ਕਿਆ ਸੀ ਕਿ ਸਾਨੂੰ ਉਹਨਾਂ ਤੇ ਕੋਈ ਗਿਲਾ ਨਹੀਂ ਹੈ ਤੇ ਤੁਸੀਂ ਕਹੋ ਬਾਹਰ ਨਹੀਂ ਯੋਪਾਰਗੇ ਕਾਨੂੰਨਾਂ ਦੇ ਮੈਂ ਖਿਲਾਫ ਹਾਂ ਬਿਲਕੁਲ ਤੁਸੀਂ ਬਹੁਤ ਸਾਰੇ ਸਿੱਖਾਂ ਦੀ ਗੱਲ ਕੀਤੀ ਕਿ ਬਹੁਤ ਸਾਰੇ ਸਾਥੀ ਪੰਜਾਬ ਦੇ ਬਾਹਰ ਲਿਆਂ ਜੇਲ੍ਹਾਂ ਚ ਬੰਦ ਨੇ ਉਹਨਾਂ ਤੇ ਬਹੁਤ ਵੱਡੇ ਕਾਨੂੰਨ ਲਾ ਲਾ ਕੇ ਉਹਨਾਂ ਨੂੰ ਬਾਹਰ ਸੱਡ ਦਿੱਤਾ ਗਿਆ ਲੇਕਿਨ ਕੀ ਤੁਸੀਂ ਉਹਨਾਂ ਨੂੰ ਕਦੇ ਮਿਲਣ ਵਾਸਤੇ ਗਏ ਕੀ ਤੁਸੀਂ ਉਹਨਾਂ ਵਾਸਤੇ ਕੁਝ ਕੀਤਾ ਕੇਵਲ ਬੋਲਣ ਦੇ ਨਾਲ ਔਰ ਦੂਰੀ ਰਾਜਨੀਤੀ ਦੇ ਨਾਲ ਪੰਜਾਬ ਦੇ ਸਿੱਖ ਤੇ ਪੰਜਾਬ ਦੇ ਲੋਕ ਹੁਣ ਤੁਹਾਡੇ ਨਾਲ ਕਦੇ ਵੀ ਖੜਾ ਨਹੀਂ ਹੋਣਗੇ ਬਿਲਕੁਲ ਮੈਂ ਸਮਝਦਾ ਕਿ ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਤੁਸੀਂ ਕੀਤੀਆਂ ਇਹਦੇ ਤੇ ਆਪਾਂ ਫੇਰ ਕਿਸੇ ਦਿਨ ਹੋਰ ਵੀ ਲੰਮੀ ਚੌੜੀ ਚਰਚਾ ਕਰਾਂਗੇ ਮੈਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਨਾ ਚਾਹਣਾ ਹੈ ਕਿ ਹਿੰਦੁਸਤਾਨ ਦੀ ਜਿਹੜੀ ਸਰਕਾਰ ਹੈ ਇਹਨਾਂ ਕਾਨੂੰਨਾਂ ਦੇ ਰਾਹੀਂ ਸਾਡੇ ਮੂੰਹ ਤੇ ਛਿੱਕਲੇ ਚੜਾਉਣਾ ਚਾਹੁੰਦੀ ਹੈ ਕੋਈ ਵਿਅਕਤੀ ਵੀ ਅਗਰ ਦੇਸ਼ ਦੀ ਸਰਕਾਰ ਦੇ ਖਿਲਾਫ ਬੋਲੇਗਾ ਤਾਂ ਉਹਨੂੰ ਇਹਨਾਂ ਕਾਨੂੰਨਾਂ ਦਾ ਸਾਹਮਣਾ ਕਰਨਾ ਪਏਗਾ। ਔਰ ਮੈਂ ਮੈਂ ਬੇਨਤੀ ਕਰਾਂਗਾ ਅਕਾਲੀ ਦਲ ਨੂੰ ਆਪ ਦੀ ਸਥਿਤੀ ਸਪਸ਼ਟ ਕਰੋ ਕਿਤੇ ਬੰਦੀ ਸਿੱਖਾਂ ਦੀ ਗੱਲ ਕਰਦੇ ਹੋ ਕਿਤੇ ਚੰਡੀਗੜ੍ਹ ਦੀ ਗੱਲ ਕਰਦੇ ਹੋ ਕਿਤੇ ਪਾਣੀਆਂ ਦੀ ਗੱਲ ਕਰਦੇ ਹੋ ਕਿਤੇ ਮਰਸੀ ਪਟੀਸ਼ਨਾਂ ਦੀ ਗੱਲ ਕਰਦੇ ਹੋ ਤੇ ਫਿਰ ਇਹ ਵੀ ਗੱਲ ਕਲੀਅਰ ਕਰੋ ਕਦੇ ਰਾਸ਼ਟਰਪਤੀ ਨੂੰ ਤੁਸੀਂ ਬੀਜੇਪੀ ਦੇ ਹੱਕ ਦੇ ਵਿੱਚ ਵੋਟ ਪਾਉਣੀ ਹੋ ਕਦੇ ਸਿਟੀਜ਼ਨ ਦਲ ਤੇ ਤੁਸੀਂ ਉਹਨਾਂ ਦੇ ਹੱਕ ਵਿੱਚ ਵੋਟ ਪਾਉਣੇ ਹੋ ਕਿਤੇ 370 ਦੇ ਹੱਕ ਵਿੱਚ ਵੋਟ ਪਾਉਣੇ ਹੋ ਤੁਸੀਂ ਕਲੀਅਰ ਕਰੋ ਕਿ ਤੁਸੀਂ ਕੀ ਚਾਹੁੰਦੇ ਹੋ ਸਾਰੀਆਂ ਸਹੂਲਤਾਂ ਬੀਜੇਪੀ ਦੀਆਂ ਤੁਸੀਂ ਮਾਨ ਰਹੇ ਹੋ ਕਿਉਂਕਿ ਜਿਹੜੀ ਕੋਠੀ 'ਚ ਮੇਰੀ ਭੈਣ ਹਰਸਿਮਰਤ कौर ਬਾਦਲ ਜੀ ਰਹਿੰਦੇ ਨੇ ਉਹ ਇੱਕ ਕੈਟਾਗਰੀ ਹਾਊਸ ਹੈ ਜਿੱਥੇ ਕੈਬਨਿਟ ਮੰਤਰੀ ਰਹਿ ਸਕਦਾ ਹੈ ਲੇਕਿਨ ਅਮਿਤ ਸ਼ਾਹ ਜੀ ਦੀ ਮਿਹਰਬਾਨੀ ਦੇ ਸਦਕਾ ਜਾਂ ਮੋਦੀ ਜੀ ਦੀ ਮਿਹਰਬਾਨੀ ਦੇ ਸਦਕਾ ਬਤੌਰ ਮੈਂਬਰ ਆਫ ਪਾਰਲੀਮੈਂਟ ਤੁਸੀਂ ਉੱਥੇ ਰਹਿ ਰਹੇ ਹੋ ਅਮਿਤ ਸ਼ਾਹ ਜੀ ਦੀ ਮਿਹਰਬਾਨੀ ਦੇ ਸਦਕਾ ਆਦਰਯੋਗ ਨਰਿੰਦਰ ਮੋਦੀ ਜੀ ਦੀ ਮਿਹਰਬਾਨੀ ਦੇ ਸਦਕਾ ਜਿਹੜੀਆਂ ਤੁਸੀਂ ਸਿਕਿਉਰਿਟੀਆਂ ਦਾ ਜਿਹੜੀਆਂ ਬਾਹਰੋਂ ਸੀਆਈਐਸਐਫ ਸਿਕਿਉਰਿਟੀ ਫੋਰਸਿਸ ਸੀਆਰਪੀਐਫ ਦਾ ਤੁਸੀਂ ਆਨੰਦ ਮਾਣ ਰਹੇ ਹੋ ਇਹ ਉਹਨਾਂ ਦੇ ਕਰਕੇ ਮਾਣ ਮੈਂ ਸੋ ਮੈਂ ਹੀ ਕਹਿਣਾ ਚਾਹਾਂਗਾ ਮੈਂ ਇਹਨਾਂ ਕਾਨੂੰਨਾਂ ਦੇ ਖਿਲਾਫ ਹਾਂ ਜੋ ਜ਼ਾਸਦੀ ਤਕਸ਼ਾਈ ਬੀਜੇਪੀ ਸਰਕਾਰ ਕਰਨਾ ਚਾਹੁੰਦੀ ਹੈ ਲੇਕਿਨ ਤੁਹਾਡਾ ਵੀ ਅਸਤੰਡ ਹੋਣਾ ਚਾਹੀਦਾ ਕਿ ਅਸੀਂ ਇਹਨਾਂ ਨਾਲ ਕਦੇ ਮਿਲ ਕੇ ਚੋਣਾਂ ਨਹੀਂ ਲੜਾਂਗੇ ਜਿਨ੍ਹਾਂ ਲੋਕਾਂ ਨੇ 700 ਲੋਕਾਂ ਦਾ ਕਤਲਿਆਮ ਬਾਰਡਰ ਤੇ ਕਰਾਤਾ ਔਰ ਜਿਨ੍ਹਾਂ ਨੇ ਇਹੋ ਜੇ ਕਾਲੇ ਕਾਨੂੰਨ ਲੈ ਕੇ ਆਂਦੇ ਜਿਨ੍ਹਾਂ ਨੇ ਹਜੇ ਤੱਕ ਬੰਦੀ ਸਿੱਖਾਂ ਤੇ ਜਾਂ ਪੰਜਾਬ ਦੀ ਚੰਡੀਗੜ੍ਹ ਰਾਜਨੀਤੀ ਤੇ ਗੱਲ ਨਹੀਂ ਕੀਤੀ ਸੋ ਲੋਕਾਂ ਨੂੰ ਬੇਵਕੂਫ ਨਾ ਬਣਾਇਆ ਜਾਵੇ ਔਰ ਤਕੜੇ ਹੋ ਕੇ ਪੰਜਾਬ ਦੇ ਲੋਕਾਂ ਦੀ ਆਪਾਂ ਲੜਾਈ ਲੜੀਏ ਰਲ ਮਿਲ ਕੇ ਸਾਰੇ ਲੇਕਿਨ ਸੱਚ ਤੇ ਬੇਸ਼ੱਕ ਕੋਈ ਵੀ ਗੱਲ ਹੈ ਲੋਕਾਂ ਦੇ ਸਾਹਮਣੇ ਲੈ ਕੇ ਆਈਏ ਸੋ ਦੋਸਤੋ ਥੋੜੀ ਜੀ ਦੇਰ ਨੂੰ ਆਪਾਂ ਫਿਰ ਕਪੂਰਥਲੇ ਮਿਲਦੇ ਹਾਂ ਅਗਲੇ ਮੁੱਦਿਆਂ ਨੂੰ ਲੈ ਕੇ ਪੰਜਾਬ ਸਰਕਾਰ ਦੇ ਮੁੱਦਿਆਂ ਨੂੰ ਲੈ ਕੇ ਮੁਲਾਕਾਤ ਕਰਦੇ ਫਿਰ ਜਾਣਕਾਰੀ ਦਿੰਦੇ ਰਹਾਂਗੇ ਕਿਸੇ ਪ੍ਰਕਾਰ ਦੀ ਕੋਈ ਐਸੀ ਚੀਜ਼ ਹੋਊਗੀ ਤਾਂ ਤੁਹਾਨੂੰ ਦੱਸਦੇ ਰਵਾਂਗੇ ਧੰਨਵਾਦ